ਅੱਜ ਰਾਖੀ ਦੇ ਪਾਵਨ ਪਰਵ ਉੱਤੇ ਰਾਮਲੀਲਾ ਸੂਰਯਵੰਸ਼ੀ ਰਾਮਾ ਨਾਟਕ ਕਲੱਬ ਦੇ ਵਿੱਚ ਡਾਇਰੈਕਟਰ ਰਾਮਮੂਰਤੀ ਸ਼ਰਮਾ ਜੀ ਦੀ ਅਧਿਅਕਸ਼ਤਾ ਵਿੱਚ, ਅਧਿਅਕਸ਼ ਨਰੇਸ਼ਪੁਰੀ ਜੀ ਦੀ ਰਹਿਨੁਮਾਈ ਦੇ ਵਿੱਚ ਮਹਾਂਵੀਰ ਝੰਡੇ ਦਾ ਪੂਜਨ ਕੀਤਾ ਗਿਆ। ਇੱਥੇ ਆਏ ਹੋਏ ਸਾਰੇ ਹੀ ਕਲੱਬ ਦੇ ਸਾਹਿਬਾਨ, ਮੈਂਬਰਾਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਲੀਲਾ ਬੜੀ ਹੀ ਧੂਮਧਾਮ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮਨਾਈ ਜਾਏਗੀ। ਮੈਂ ਸਮਝਦਾ ਕਿ ਕੋਈ ਵੀ ਕੰਮ ਬਿਨਾਂ ਸਹਿਯੋਗ ਦੇ ਨਹੀਂ ਹੁੰਦਾ। ਸ਼ਰਧਾ ਦੇ ਨਾਲ ਕੋਈ ਵੀ ਕੰਮ ਕੀਤਾ ਜਾਏ ਤੇ ਉਹ ਕੰਮ ਪ੍ਰਮਾਤਮਾ ਪਰਮਪਿਤਾ ਪਰਮੇਸ਼ਵਰ ਗਣਪਤੀ ਗਣੇਸ਼ ਜੀ ਵਿੱਚ ਨਾਲ ਬਹਿ ਕੇ ਕਰਾ ਲੈਂਦੇ ਨੇ। ਮੈਂ ਇਸ ਤੋਂ ਜ਼ਿਆਦਾ ਨਾ ਕਹਿੰਦਾ ਹੋਇਆ, ਇੱਕ ਵਾਰੀ ਮੈਂ ਫਿਰ ਕਹਾਂਗਾ, ਅੱਜ ਇਸ ਉਪਲਕਸ਼ ਦੇ ਵਿੱਚ ਮੈਂ ਸਾਰਿਆਂ ਨੂੰ ਰਾਖੀ ਦੇ ਸ਼ੁਭ ਉਪਲਕਸ਼ ਦੇ ਉੱਪਰ ਸਾਰੀਆਂ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਸ਼੍ਰੀ ਰਾਮ, ਜੈ।
ਮੈਂ ਰਾਮਮੂਰਤੀ ਸ਼ਰਮਾ, ਨਿਰਦੇਸ਼ਕ ਸੂਰਯਵੰਸ਼ੀ ਰਾਮਾ ਨਾਟਕ ਕਲੱਬ। ਅੱਜ ਪਿਛਲੇ 100 ਵਰ੍ਹੇ ਤੋਂ ਵੀ ਪਹਿਲਾਂ ਇੱਕ ਪਰੰਪਰਾ ਹੈ ਕਿ ਜਿਹੜਾ ਹਨੂਮਾਨ ਜੀ ਦਾ ਧਵਜ ਹੁੰਦਾ ਹੈ, ਉਹ ਰੱਖੜੀ ਦੇ ਉੱਤੇ ਧਵਜ ਆਰੋਹਣ ਕੀਤਾ ਜਾਂਦਾ ਹੈ। ਉਸ ਪਰੰਪਰਾ ਨੂੰ ਨਿਭਾਉਂਦੇ ਹੋਏ ਅਸੀਂ ਵੀ 94 ਤੋਂ ਲੈ ਕੇ ਅੱਜ 2024 ਤੱਕ ਜਿਹੜਾ ਹੈ, ਇਸ ਪਰੰਪਰਾ ਨੂੰ ਬਾਖੂਬੀ ਨਿਭਾ ਰਹੇ ਹਾਂ। 1994 ਚ ਜਿਹੜੀ ਸੂਰਯਵੰਸ਼ੀ ਰਾਮਾ ਨਾਟਕ ਕਲੱਬ ਦਾ ਨੀਂਹ ਪੱਥਰ ਮੁਲਕ ਰਾਜ ਪ੍ਰੇਮੀ ਜੀ ਦੀ ਅਧਿਅਕਸ਼ਤਾ 'ਚ, ਸਵਰਗੀ ਮੁਲਕ ਰਾਜ ਪ੍ਰੇਮੀ ਜੀ ਦੀ ਅਧਿਅਕਸ਼ਤਾ 'ਚ ਰੱਖਿਆ ਸੀ। ਉਹਨਾਂ ਦੇ ਕਰ ਕਮਲਾਂ ਦੁਆਰਾ ਇਹ ਰਾਮਲੀਲਾ ਜਿਹੜੀ ਬਣੀ ਸੀ। ਅਸ਼ਵਨੀ ਕੁਮਾਰ ਸ਼ਰਮਾ ਮੇਰਾ ਦੋਸਤ ਸੀ, ਉਹਨੇ ਵੀ ਕਲੱਬ ਬਣਨ 'ਚ ਸਾਡਾ ਬਹੁਤ ਸਹਿਯੋਗ ਕੀਤਾ। ਉਸਦੇ ਬਾਅਦ ਸਵਰਗੀ ਰਘੁਨਾਥ ਸਾਹਿਬ ਪੁਰੀ ਜੀ ਦੇ ਕਰ ਕਮਲਾਂ ਨਾਲ ਇਹ ਰਾਮਲੀਲਾ ਜਿਹੜੀ ਦਿਨ ਦੁਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਕਰ ਰਹੀ ਹੈ। ਬੜਾ ਹੀ ਉਤਸ਼ਾਹਿਤ ਕਰਨ ਵਾਲਾ ਇਹ ਦ੍ਰਿਸ਼ ਹੁੰਦਾ ਹੈ। ਰੱਖੜ ਪੁੰਨਿਆ ਤੋਂ ਲੈ ਕੇ ਦੁਸਹਿਰੇ ਤੱਕ ਹਰ ਕਲਾਕਾਰ, ਹਰ ਪਦਾਧਿਕਾਰੀ ਜਿਹੜੀ ਜਿਹੜੀ ਵੀ ਜਿਹਦੀ ਡਿਊਟੀ ਲੱਗਦੀ ਹੈ, ਉਹ ਬਾਖੂਬੀ ਨਿਭਾਉਂਦਾ ਹੈ। ਤੇ ਅਸੀਂ ਆਪਣੇ ਪਦਾਧਿਕਾਰੀਆਂ ਅੱਗੇ, ਆਪਣੇ ਕਲਾਕਾਰ ਜਿਹੜੇ ਵੀ ਸਾਡੇ ਸੂਰਯਵੰਸ਼ੀ ਰਾਮਾ ਨਾਟਕ ਕਲੱਬ 'ਚ ਸਹਿਯੋਗ ਦਿੰਦੇ ਨੇ, ਉਹਨਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਵੀ ਅੱਜ ਤੋਂ ਜਿਹੜੀ ਜਿਹੜੀ ਵੀ ਤੁਹਾਡੀ ਡਿਊਟੀ ਹੈ, ਉਹਨੂੰ ਤੁਸੀਂ ਪੂਰਨ ਕਰ ਲਓ, ਕਿਉਂਕਿ ਇਹ ਜਿਹੜੀ ਡਿਊਟੀ ਹੈ, ਕਿਸੇ ਦੀ ਪਰਸਨਲ ਡਿਊਟੀ ਨਹੀਂ ਹੈ, ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਡਿਊਟੀ ਹੈ। ਜਿੰਨੀ ਜਿੰਨੀ ਕੋਈ ਮਿਹਨਤ ਕਰੇਗਾ, ਉੰਨੇ ਪ੍ਰਭੂ ਸ਼੍ਰੀ ਰਾਮ ਜੀ ਫਲ ਦੇਗਾ। ਤੇ ਮੈਂ ਆਪਣੇ ਜਿਹੜੇ ਸਾਡੇ ਦਾਨਕਰਤਾ ਹੈ, ਜਿਹੜੇ ਸਾਡੇ ਦਾਨੀ ਵੀਰ ਨੇ, ਜਿਨ੍ਹਾਂ ਦੇ ਦਾਨ ਨਾਲ ਸੂਰਯਵੰਸ਼ੀ ਰਾਮਾ ਨਾਟਕ ਕਲੱਬ ਚੱਲ ਰਹੀ ਹੈ, ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਜਿਹੜੇ ਸਾਡੇ ਟੀਮਾਂ ਜਿਹੜੀ ਸਾਡੀਆਂ ਆਪਣੇ ਉਗਰਾਹੀ ਕਰਨ ਆਉਂਦੀਆਂ ਨੇ, ਉਹਨਾਂ ਦਾ ਭਰਪੂਰ ਸਹਿਯੋਗ ਕਰੋ। ਉਹਨਾਂ ਦਾ ਆਪਣੇ ਜਿੱਦਾਂ ਤੁਸੀਂ 30-31 ਸਾਲ ਦਾ ਉਹ ਸਹਿਯੋਗ ਕਰਦੇ ਹੋ, ਇਸ ਸਾਲ ਵੀ ਸਾਡਾ ਵਧੀਆ ਸਹਿਯੋਗ ਕਰੋ ਤੇ ਅਸੀਂ ਸੂਰਿਆਵੰਸ਼ੀ ਰਾਮਾ ਨਾਟਕ ਕਲੱਬ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਤੇ ਲੈ ਕੇ ਜਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
सियापति रामचंद्र महाराज की। आवाज नहीं आई भाई। बोल सियापति रामचंद्र महाराज की। ਸੂਰਿਆਵੰਸ਼ੀ ਰਾਮਾ ਨਾਟਕ ਕਲੱਬ ਹਰ ਸਾਲ ਦੀ ਤਰ੍ਹਾਂ ਰੱਖੜੀ ਤੇ ਝੰਡਾ ਚੜ੍ਹਾਉਂਦੀ ਹੈ ਔਰ ਇਸ ਸਾਲ ਵੀ ਅੱਜ ਰੱਖੜੀ ਦੇ ਸ਼ੁਭ ਦਿਹਾੜੇ ਤੇ ਸੂਰਿਆਵੰਸ਼ੀ ਰਾਮਾ ਨਾਟਕ ਕਲੱਬ ਦਾ ਝੰਡਾ ਚੜ੍ਹਾਇਆ ਗਿਆ ਹੈ, ਹਨੂਮਾਨ ਜੀ ਦਾ ਪੂਜਨ ਕੀਤਾ ਗਿਆ ਹੈ ਤੇ ਰਾਮਲੀਲਾ ਦਾ ਕੰਮਕਾਜ ਜਿਹੜਾ ਉਹ ਸ਼ੁਰੂ ਕਰਨ ਦੀ ਜਿਹੜੀ ਰੂਪਰੇਖਾ ਹੈ, ਉਹ ਸਾਰਾ ਤਿਆਰ ਕੀਤੀ ਗਈ ਹੈ। ਇਹ ਰਾਮਲੀਲਾ ਸੂਰਿਆਵੰਸ਼ੀ ਇਸ ਸਾਲ 31ਵੀਂ ਰਾਮਲੀਲਾ ਹੈ। 1994 ਚ ਰਾਮਲੀਲਾ ਦਾ ਸ਼ੁਭਾਰੰਭ ਹੋਇਆ ਤੇ ਇਹ ਰਾਮਲੀਲਾ ਇਸ ਸਾਲ ਆਪਣੀ 31ਵੇਂ ਵਰਸ਼ ਵਿੱਚ ਰਾਮਲੀਲਾ ਦਾ ਮੰਚਨ ਕਰਨ ਜਾ ਰਹੀ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ 31 ਸਾਲ ਦਾ ਏਡਾ ਲੰਮਾ ਸਮਾਂ ਪਲਕਾਂ ਵਿੱਚ ਹੀ ਬੀਤ ਗਿਆ ਔਰ ਸਾਰੇ ਹੀ ਕਲਾਕਾਰ ਬੜੇ ਉਤਸ਼ਾਹਿਤ ਹਨ। ਅੱਜ ਦੇ ਦਿਹਾੜੇ ਨੂੰ ਬੜੇ ਸ਼ੁਭ ਅਤੇ ਖੁਸ਼ੀ ਨਾਲ ਲੈਂਦੇ ਹਨ। 2 ਮਹੀਨੇ ਤੱਕ ਰੱਜ ਕੇ ਮਿਹਨਤਾਂ ਕਰਨਗੇ ਤੇ ਰਾਮ ਜੀ ਦੀ ਸੇਵਾ ਕਰਨਗੇ। ਇਹ ਉਤਸ਼ਾਹ ਵਾਲੀ ਗੱਲ ਹੈ। ਧੰਨਵਾਦ ਜੀ। ਜੈ ਸ਼੍ਰੀ ਰਾਮ।